ਚਲ ਕੋਈ ਨਾ, ਮੈਨੂੰ ਫੋਨ ਆ ਰਿਹਾ ਐਕਚੁਅਲੀ ਹੈ ਨਾ, ਮੈਂ ਫੋਨ ਸੁਣਿਆ ਮੈਂ।
ਹਰਪ੍ਰੀਤ, ਇਹ ਤੇਰੀ ਸਹੇਲੀ ਕੀ ਕਹੀ ਜਾਂਦੀ ਸੀਗੀ? ਤੁਸੀਂ ਤਾਂ ਇੰਨੀਆਂ ਪੱਕੀਆਂ ਸਹੇਲੀਆਂ, ਲਈ ਇਹ ਬੋਲਦੀ ਆ।
ਨਹੀਂ ਨਹੀਂ ਮੰਮੀ ਜੀ, ਉਹ ਤਾਂ ਬਹੁਤ ਚੰਗੀ ਸੀਗੀ। ਹੁਣ ਪਤਾ ਨਹੀਂ ਇੰਨਾ ਵਿਆਹ ਤੋਂ ਬਾਅਦ ਚੇਂਜ ਹੋ ਗਈ ਉਹ। ਪਹਿਲਾਂ ਤਾਂ ਉਹ ਮੇਰਾ ਬਹੁਤ ਕਰਦੀ ਹੁੰਦੀ ਸੀ। ਚਲੋ ਕੋਈ ਨਾ, ਤੁਸੀਂ ਟੈਨਸ਼ਨ ਨਾ ਲਓ, ਮੈਂ ਆਪੇ ਗੱਲ ਕਰ ਲੂੰਗੀ ਉਹਦੇ ਨਾਲ। ਦੇਖਦੀ ਹਾਂ ਉਹ ਕਿੱਥੇ ਗਈ ਹੈਗੀ।
ਹੈਲੋ।
ਹੈਲੋ, ਹਾਂਜੀ ਮੈਡਮ, ਕਿੱਥੇ ਹੋ? ਮੈਂ ਤੁਹਾਡੇ ਘਰ ਆਇਆ ਸੀ।
ਹਾਂਜੀ ਹਾਂਜੀ, ਮੈਨੂੰ ਕੰਮ ਸੀ ਬਾਹਰ, ਤਾਂ ਮੈਂ ਬਾਹਰ ਆਈ ਹੋਈ ਸੀਗੀ।
ਹਾਂਜੀ ਮੈਡਮ, ਤੁਹਾਡਾ ਤਾਂ ਹਰ ਵਾਰ ਦਾ ਹੀ ਕੰਮ ਹੋ ਗਿਆ, ਤੁਹਾਡੀ ਹੁਣ 10ਵੀਂ ਕਿਸ਼ਤ ਵੀ ਟੁੱਟ ਗਈ।
ਨਹੀਂ ਨਹੀਂ ਸਰ, ਕੋਈ ਗੱਲ ਨਹੀਂ, ਮੈਂ ਨਾ ਕੱਲ੍ਹ ਤੱਕ ਤੁਹਾਡੀ ਸਾਰੀ ਪੇਮੈਂਟ ਕਰ ਦੂੰ, ਸਾਰੀ ਤੁਹਾਡੀ ਜਿਹੜੀ ਕਿਸ਼ਤਾਂ ਨੇ ਸਾਰੀਆਂ ਇਕੱਠੀ ਪੇਮੈਂਟ ਕਰ ਦੂੰਗੀ।
ਹਾਂਜੀ ਮੈਡਮ, ਤੁਹਾਡਾ ਤਾਂ ਹਰ ਵਾਰ ਦਾ ਇਹੀ ਬਹਾਨਾ ਹੋ ਗਿਆ। ਇਸ ਵਾਰ ਫਿਰ ਮੈਂ ਤੁਹਾਡਾ ਘਰ ਜ਼ਬਤ ਕਰ ਲੈਣਾ ਆ।
ਨਹੀਂ ਨਹੀਂ ਸਰ, ਤੁਸੀਂ ਮੇਰਾ ਘਰ ਜ਼ਬਤ ਨਾ ਕਰਿਓ, ਮੇਰੀ ਨਾ ਤਨਖਾਹ ਮੇਰੀ ਆਉਣ ਵਾਲੀ ਆ, ਮੈਂ ਫਿਰ ਤੁਹਾਨੂੰ ਇਸ ਵਾਰ ਪੇ ਜ਼ਰੂਰ ਕਰ ਦੂੰ। ਉਹ ਪਤਾ ਕੀ ਹੈ, ਪਿਛਲੀ ਵਾਰ ਹੋਰ ਖਰਚੇ ਵੱਧ ਨਿਕਲ ਆਏ ਸੀਗੇ, ਮੈਂ ਇਸ ਵਾਰ ਤੁਹਾਡਾ ਜ਼ਰੂਰ ਭਰ ਦੂੰ, ਮੇਰਾ ਘਰ ਨਾ ਜ਼ਬਤ ਕਰਿਓ ਪਲੀਜ਼ ਪਲੀਜ਼।
ਮੰਮੀ, ਆ ਮੈਂ ਕੀ ਸੁਣਦੀ ਆ, ਤੂੰ ਲੋਨ ਲੈ ਰੱਖਿਆ? ਤੂੰ ਤਾਂ ਮੈਨੂੰ ਬੜਾ ਉਹ ਕਰਦੀ ਸੀਗੀ, ਆਹ ਬਣਾ ਲਓ ਤੁਸੀਂ, ਆਹ ਬਣਾ ਲਓ, ਤੂੰ ਬੈਕਵਰਡ ਏਰੀਆ ਦੇ ਵਿੱਚ ਵਿਆਹ ਕਰਾਇਆ ਤੇ ਹੁਣ ਤੂੰ।
ਨਹੀਂ ਨਹੀਂ ਹਰਪ੍ਰੀਤ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਇਹ ਤਾਂ ਮੇਰਾ ਕੋਈ ਘਰ ਦੀ ਮਸਲਾ ਸੀਗਾ ਕੋਈ।
ਕੀ ਗੱਲ ਹੋਈ ਆ? ਮੈਨੂੰ ਸਾਰੀ ਖੁੱਲ ਕੇ ਦੱਸ, ਕੀ ਲੋਨ ਬਾਰੇ ਗੱਲ ਕਰਦੀ ਸੀ ਤੂੰ?
ਕੁਛ ਨਹੀਂ, ਉਹ ਲੋਨ ਜਿਹਾ ਲਿਆ ਸੀ, ਮਕਾਨ ਬਣਾਇਆ ਸੀਗਾ, ਉਹਦੀਆਂ ਕਿਸ਼ਤਾਂ ਟੁੱਟ ਗਈਆਂ, ਉਹ ਮੈਨੂੰ ਪੈਸੇ ਦੀ ਬਹੁਤ ਜ਼ਿਆਦਾ ਜ਼ਰੂਰਤ ਸੀਗੀ।
ਫਿਰ ਤੂੰ ਮੇਰੇ ਨਾਲ ਪਹਿਲਾਂ ਇਹ ਗੱਲ ਕਿਉਂ ਨਹੀਂ ਕੀਤੀ? ਪਹਿਲਾਂ ਤਾਂ ਤੂੰ ਮੇਰੇ ਨਾਲ ਹਾਈ ਫਾਈ ਗੱਲਾਂ ਕਰਦੀ ਰਹੀ ਆ। ਜੇ ਮੈਨੂੰ ਉਹਦੀ ਸਹੇਲੀ ਸਮਝਦੀ ਸੀ ਤਾਂ ਤੂੰ ਮੇਰੇ ਨਾਲ ਇਹ ਗੱਲ ਪਹਿਲਾਂ ਕਰਨੀ ਸੀਗੀ।
ਮੈਂ ਨਾ ਜੱਕਦੀ ਮਾਰੀ ਨੇ ਨਹੀਂ ਤੈਨੂੰ ਦੱਸਿਆ ਹੈਗਾ ਵੀ ਤੂੰ ਮੇਰੇ ਬਾਰੇ ਕੀ ਸੋਚੇਂਗੀ।
ਲੈ, ਇਹਦੇ ਵਿੱਚ ਕੀ ਸੋਚਣਾ ਸੀਗਾ? ਆਪਾਂ ਦੋਨੇ ਇਕੱਠੀਆਂ ਸਹੇਲੀਆਂ, ਇਕੱਠੀਆਂ ਪੜ੍ਹੀਆਂ ਗਈਆਂ, ਬੈਸਟ ਫਰੈਂਡ ਆਂਗੇ, ਤਾਂ ਤੂੰ ਮੈਨੂੰ ਆਪਣੇ ਦਿਲ ਦੀ ਗੱਲ ਨਹੀਂ ਦੱਸੇਂਗੀ? ਚੱਲ ਕੋਈ ਗੱਲ ਨਹੀਂ, ਤੂੰ ਇਹ ਚੀਜ਼ਾਂ ਟੈਨਸ਼ਨ ਛੱਡ ਦੇ। ਦੱਸ ਕਿੰਨੇ ਪੈਸੇ ਦੇਣੇ ਨੇ ਤੈਂ ਉਹਨੂੰ?
ਮੈਂ 10 ਲੱਖ ਰੁਪਏ ਦੇਣੇ ਆ ਉਹਨਾਂ ਦੇ।
ਅੱਛਾ, ਚੱਲ ਕੋਈ ਨਹੀਂ, ਮੈਂ ਤੇਰੇ ਜੀਜਾ ਜੀ ਨੂੰ ਕਹਿ ਕੇ ਨਾ ਤੈਨੂੰ ਸ਼ਾਮ ਤੱਕ, ਤੂੰ ਇੱਥੇ ਹੀ ਰਹੀਂ।
ਤੂੰ 10 ਲੱਖ ਰੁਪਏ ਕਿੱਥੋਂ ਲੈ ਕੇ ਆਏਂਗੀ?
ਤੈਨੂੰ ਕੀ ਪਤਾ? ਤੂੰ ਤਾਂ ਮੇਰਾ ਘਰ ਦੇਖ ਕੇ ਮੈਨੂੰ ਜੱਜ ਕਰ ਲਿਆ ਵੀ ਇਹਦੇ ਕੋਲ ਕੀ ਹੋਊਗਾ, ਹਨਾ? ਪਰ ਕਿਸੇ ਦੇ ਵੀ ਘਰ-ਬਾਰ ਦੇਖ ਕੇ, ਉਹਦਾ ਪਹਿਰਾਵਾ ਦੇਖ ਕੇ ਉਹਨੂੰ ਜੱਜ ਨਹੀਂ ਕਰੀਦਾ ਹੁੰਦਾ ਹੈਗਾ। ਇਹ ਜਿਹੜੇ ਪੈਸੇ ਹੁੰਦੇ ਨੇ, ਇਹ ਆਪਾਂ ਮਾੜੇ ਟਾਈਮ ਲਈ ਜਮ੍ਹਾਂ ਕਰਕੇ ਰੱਖਦੇ ਆ। ਜੇ ਹੁਣ ਮੈਂ ਤੇਰੇ ਕੰਮ ਨਹੀਂ ਆਉਂਗੀ ਤਾਂ ਮੈਂ ਹੋਰ ਕਿਹਦੇ ਕੰਮ ਆਉਂਗੀ? ਇਹ ਚੀਜ਼ਾਂ ਹੁਣ ਟੈਨਸ਼ਨ ਛੱਡ, ਕੋਈ ਨਾ। ਨਾਲੇ ਹੁਣ ਤੂੰ ਆਪਣਾ ਇਹ ਜਿਹੜੀ ਹਾਈ ਫਾਈ ਜਿਹੜੀ ਆਪਣੀ ਜ਼ਿੰਦਗੀ ਆ, ਇਹਨੂੰ ਉਹ ਕਰਕੇ ਆਪਣੀ ਜਿਹੜੀ ਲਾਈਫ ਦੇ ਵਿੱਚ ਪੈਸਿਆਂ ਦੀ ਸੇਵਿੰਗ ਕਰਨੀ ਵੀ ਸਿੱਖ।
ਦਿਖਾਵੇ ਨਾਲੋਂ ਪੈਸੇ ਦੀ ਸੇਵਿੰਗ ਬਹੁਤ ਜ਼ਰੂਰੀ ਆ।
ਹਾਂ, ਇਹ ਤੂੰ ਸਮਝ ਗਈ ਨਾ, ਇਹ ਬਹੁਤ ਵੱਡੀ ਗੱਲ ਹੈਗੀ। ਚੱਲ ਹੁਣ ਕੋਈ ਗੱਲ ਨਹੀਂ।